ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਵਿੱਕੀ ਨੂੰ ਹੁਣ ਕੋਈ ਟਿਕਾਣਾ ਨਹੀਂ ਲੱਭ ਰਿਹਾ ਲੁਕਣ ਲਈ, ਤੇ ਫਿਰ ਉਹ ਕੀ ਪਲਾਨ ਕਰਦਾ ਹੈ ਕਿ ਜਿਸ ਕਰਕੇ ਉਹ ਪੁਲਿਸ ਤੋਂ ਬਚ ਸਕੇ। ਆਪਾਂ ਤੁਹਾਨੂੰ ਦੱਸਾਂਗੇ ਉਸਦੀ ਇਸ ਪਲੈਨਿੰਗ ਬਾਰੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਵਿੱਕੀ ਆਪਣੀ ਭੂਆ ਦੇ ਘਰੋਂ ਨਿਕਲ ਕੇ ਉਸਨੂੰ ਕੋਈ ਰਸਤਾ ਨਹੀਂ ਲੱਭ ਰਿਹਾ ਕਿ ਉਹ ਕਿੱਧਰ ਜਾਵੇ। ਘਰ ਜਾਏਗਾ ਤਾਂ ਉਸਦੇ ਪਿੱਛੇ ਪੁਲਿਸ ਲੱਗੀ ਹੋਈ ਆ, ਤੇ ਉਹ ਸੋਚਦਾ ਹੈ ਕਿ ਕਿਸੇ ਯਾਰ ਦੋਸਤ ਦੇ ਜਾਣਾ ਹੈ, ਪਰ ਉਸਨੇ ਆਪਣੇ ਦੋਸਤ ਨੂੰ ਵੀ ਫਸਾਇਆ ਹੋਇਆ ਹੈ, ਇਸ ਕਰਕੇ ਉੱਥੇ ਵੀ ਨਹੀਂ ਜਾ ਸਕਦਾ। ਉਸਨੂੰ ਕੋਈ ਟਿਕਾਣਾ ਨਹੀਂ ਲੱਭਦਾ, ਇਸ ਕਰਕੇ ਉਹ ਆਪਣੇ ਕਿਸੇ ਹੋਰ ਨਵੇਂ ਦੋਸਤ ਦੇ ਘਰ ਜਾਂਦਾ ਹੈ ਤੇ ਜਿੱਥੇ ਜਾ ਕੇ ਉਸਨੂੰ ਸਾਰੀ ਸਟੋਰੀ ਦੱਸਦਾ ਹੈ, ਪਰ ਉਹ ਆਪਣੇ ਘਰ ਰੱਖਣ ਤੋਂ ਇਨਕਾਰ ਕਰ ਦਿੰਦਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਕੱਲ੍ਹ ਨੂੰ ਮੇਰਾ ਨਾਂ ਵੀ ਲੱਗ ਸਕਦਾ ਹੈ। ਫਿਰ ਉਹ ਸੋਚਦਾ ਹੈ ਕਿ ਆਪਣੀ ਭੂਆ ਦੇ ਘਰ ਹੀ ਚਲਾ ਜਾਣਾ ਹੈ ਦੁਬਾਰਾ ਤੋਂ, ਉਹੀ ਮੈਨੂੰ ਰੱਖ ਸਕਦੇ ਨੇ, ਮੈਂ ਹੋਰ ਕਿਤੇ ਤਾਂ ਜਾ ਨਹੀਂ ਸਕਦਾ। ਸੋ ਜਦ ਉੱਥੇ ਉਹ ਦੁਬਾਰਾ ਪਹੁੰਚਦਾ ਹੈ ਤੇ ਉਹਨਾਂ ਨੂੰ ਸਾਰੀ ਸਟੋਰੀ ਦਾ ਪਤਾ ਤਾਂ ਲੱਗ ਚੁੱਕਾ ਹੁੰਦਾ ਹੈ, ਕਿਉਂਕਿ ਪ੍ਰੀਤ ਤੇ ਉਸਦੀ ਸੱਸ ਆਈਆਂ ਹੁੰਦੀਆਂ ਸੀ ਉੱਥੇ ਤੇ ਸਾਰਾ ਕੁਝ ਦੱਸ ਕੇ ਜਾਂਦੀਆਂ ਨੇ ਕਿ ਵਿੱਕੀ ਨੂੰ ਪੁਲਿਸ ਲੱਭ ਰਹੀ ਆ। ਉਹ ਤਾਂ ਬਹੁਤ ਹੈਰਾਨ ਹੁੰਦੀ ਆ। ਪਹਿਲਾਂ ਤਾਂ ਉਹ ਬਹੁਤ ਜ਼ਿਆਦਾ ਬੂਹਾ ਭੰਨਦਾ, ਉਹ ਦਰਵਾਜ਼ਾ ਹੀ ਨਹੀਂ ਖੋਲ੍ਹਦੀਆਂ, ਕਿਉਂਕਿ ਜਿਹੜੀ ਭੂਆ ਦੀ ਨੂੰਹ ਆ ਉਹ ਸੋਚਦੀ ਆ ਕਿ ਜੇ ਦਰਵਾਜ਼ਾ ਖੋਲ੍ਹਿਆ ਤੇ ਇਸਨੇ ਸਾਡੇ ਘਰ ਹੀ ਰਹਿਣ ਲੱਗ ਜਾਣਾ ਹੈ ਤੇ ਸਾਨੂੰ ਵੀ ਫਸਾ ਦੇਣਾ ਹੈ। ਤੇ ਉਹ ਫੋਨ ਕਰ ਦਿੰਦੀਆਂ ਨੇ ਪ੍ਰੀਤ ਦੀ ਸੱਸ ਤੇ ਪ੍ਰੀਤ ਨੂੰ, ਤੇ ਉਹ ਇਹ ਵੀ ਕਹਿੰਦੀਆਂ ਨੇ ਕਿ ਵਿੱਕੀ ਸਾਡਾ ਦਰਵਾਜ਼ਾ ਭੰਨ ਰਿਹਾ ਹੈ। ਪ੍ਰੀਤ ਦੀ ਸੱਸ ਅੱਗੋਂ ਕਹਿੰਦੀ ਆ ਕਿ ਤੁਸੀਂ ਉਸਨੂੰ ਆਪਣੇ ਘਰ ਵਾੜ ਲਓ, ਅਸੀਂ ਫੇਰ ਆਉਂਦੀਆਂ ਹੈ, ਤਾਂ ਜੋ ਅਸੀਂ ਉਸਨੂੰ ਸਮਝਾ ਕੇ ਘਰ ਲੈ ਜਾ ਸਕੀਏ ਜਾਂ ਉਸਨੂੰ ਕਹੀਏ ਕਿ ਤੂੰ ਆਪਣੇ ਆਪ ਪੁਲਿਸ ਦੇ ਕੋਲ ਚਲਾ ਜਾ, ਤਾਂ ਜੋ ਤੇਰੀ ਕੋਈ ਨਾ ਕੋਈ ਸੁਣਵਾਈ ਤਾਂ ਹੋ ਜਾਵੇ। ਜੇਕਰ ਪੁਲਿਸ ਨੇ ਤੈਨੂੰ ਆਪੇ ਲੱਭ ਕੇ ਫੜਿਆ, ਫੇਰ ਉਹਨਾਂ ਨੇ ਜ਼ਿਆਦਾ ਕੁਟਾਪਾ ਚਾੜ੍ਹਨਾ ਹੈ। ਉਹ ਇੱਦਾਂ ਹੀ ਕਰਦੀਆਂ ਨੇ, ਉਸਨੂੰ ਘਰ ਵਾੜ ਲੈਂਦੀਆਂ ਨੇ, ਪਰ ਉਹਨਾਂ ਨੂੰ ਡਰ ਵੀ ਬਹੁਤ ਲੱਗਦਾ ਹੈ, ਕਿਉਂਕਿ ਉਸਦੀ ਸੱਚਾਈ ਦਾ ਪਤਾ ਲੱਗਣ ਤੋਂ ਬਾਅਦ ਉਹਨਾਂ ਦਾ ਮਨ ਡਰਿਆ ਹੁੰਦਾ ਹੈ। ਪ੍ਰੀਤ ਤੇ ਉਸਦੀ ਮੰਮੀ ਦੁਬਾਰਾ ਤੋਂ ਫੇਰ ਉੱਥੇ ਆਉਂਦੀਆਂ ਨੇ ਤੇ ਵਿੱਕੀ ਉੱਥੇ ਹੀ ਉਹਨਾਂ ਨੂੰ ਮਿਲ ਪੈਂਦਾ ਇਸ ਵਾਰ, ਤੇ ਉਹ ਵਿੱਕੀ ਨੂੰ ਨਾਲੇ ਤਾਂ ਬਹੁਤ ਜ਼ਿਆਦੀਆਂ ਗੱਲਾਂ ਵੀ ਸੁਣਾਉਂਦੀਆਂ ਨੇ ਤੇ ਇਹ ਵੀ ਕਹਿੰਦੀਆਂ ਨੇ ਕਿ ਜਿਹੜੇ ਤੂੰ ਪੁੱਠੇ ਕੰਮ ਕਰ ਰਿਹਾ ਹੈ, ਇਸ ਕਰਕੇ ਸਾਨੂੰ ਵੀ ਤੂੰ ਫਸਾਇਆ ਹੋਇਆ ਹੈ ਤੇ ਹੁਣ ਅਸੀਂ ਕਿਸੇ ਜੋਗੀਆਂ ਵੀ ਨਹੀਂ ਹੈਗੀਆਂ। ਤੇ ਉਸਨੂੰ ਇਹ ਕਹਿੰਦੀਆਂ ਨੇ ਕਿ ਤੂੰ ਆਪਣੇ ਆਪ ਹੀ ਜਾ ਕੇ ਥਾਣੇ ਵਿੱਚ ਚਲਾ ਜਾ ਤੇ ਇਹ ਕਹਿ ਦੇ ਕਿ ਮੇਰੇ ਤੋਂ ਗਲਤੀ ਹੋ ਗਈ, ਤੈਨੂੰ ਥੋੜ੍ਹੀ ਬਹੁਤੀ ਸਜ਼ਾ ਦੇਣਗੇ। ਜੇ ਤੈਨੂੰ ਉਹਨਾਂ ਨੇ ਆਪੇ ਲੱਭ ਕੇ ਖੜਿਆ ਤੇ ਫਿਰ ਉਹਨਾਂ ਨੇ ਤੈਨੂੰ ਨਹੀਂ ਛੱਡਣਾ। ਪਰ ਵਿੱਕੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹ ਇਹ ਵੀ ਕਹਿੰਦਾ ਹੈ ਕਿ ਮੈਂ ਪੁਲਿਸ ਦੇ ਹਵਾਲੇ ਨਹੀਂ ਹੋਣਾ, ਜੇ ਮੈਂ ਉਹਨਾਂ ਦੇ ਹੱਥ ਆ ਗਿਆ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਹੀ ਮਾੜਾ ਸਲੂਕ ਕਰਨਾ ਹੈ। ਸੋ ਇਹ ਸਾਰੀਆਂ ਗੱਲਾਂ ਕਹਿ ਕੇ ਵਿੱਕੀ ਉਹਨਾਂ ਦੀ ਗੱਲ ਨਹੀਂ ਮੰਨਦਾ, ਪਰ ਪ੍ਰੀਤ ਤੇ ਉਸਦੀ ਸੱਸ ਉਸਨੂੰ ਘਰ ਜਾਣ ਲਈ ਬੜਾ ਜ਼ੋਰ ਲਾਉਂਦੀਆਂ ਨੇ, ਜਿਸ ਕਰਕੇ ਉਹ ਮੰਨ ਵੀ ਜਾਂਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਤੁਸੀਂ ਪਹਿਲਾਂ ਜਾ ਕੇ ਮੈਨੂੰ ਦੱਸੋ ਕਿ ਘਰ ਦੇ ਆਲੇ ਦੁਆਲੇ ਕਿਤੇ ਪੁਲਿਸ ਤਾਂ ਨਹੀਂ ਹੈਗੀ, ਮੈਂ ਫੇਰ ਰਾਤ ਨੂੰ ਘਰ ਆਵਾਂਗਾ। ਸੋ ਹੁਣ ਦੇਖਦੇ ਹਾਂ ਵਿੱਕੀ ਕੀ ਕਰਦਾ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।